ਬੋਤਲਾਂ ਨੂੰ ਕਰਦੀ ਸ਼ਰਾਬੀ ਮੇਰੀ ਅੱਖ ਵੇ, ਮਿਲੀ ਤੈਨੂੰ ਜੱਟੀ ਹੋਰ ਚਾਹੀਦਾ ਕੀ ਦੱਸ ਵੇ। ਬੋਤਲਾਂ ਨੂੰ ਕਰਦੀ ਸ਼ਰਾਬੀ ਮੇਰੀ ਅੱਖ ਵੇ, ਮਿਲੀ ਤੈਨੂੰ ਜੱਟੀ ਹੋਰ ਚਾਹੀਦਾ ਕੀ ਦੱਸ ਵੇ।
ਹਾਂਜੀ, ਸਤਿ ਸ੍ਰੀ ਅਕਾਲ ਜੀ, It's Lavi Facts ਤੁਹਾਡਾ ਸਵਾਗਤ ਹੈ। ਲਾਈਕ ਵਿਊ ਵਧਾਉਣ ਦੇ ਲਈ ਆ ਬੀਬਾ ਦਾ ਘਟੀਆ ਉਪਰਾਲਾ ਦੇਖ ਲਓ। ਬੀਬਾ, ਚੁੰਨੀ ਸਹੀ ਕਰਕੇ ਲਿਆ ਕਰੋ, ਸਭ ਤੋਂ ਉੱਤੇ ਇੱਜ਼ਤ ਹੁੰਦੀ ਆ। ਪਰ ਇਹਨਾਂ ਤੇ ਤਾਂ ਅਸ਼ਲੀਲਤਾ ਫੈਲਾਉਣ ਦਾ ਭੂਤ ਇੰਨਾ ਕੁ ਸਿਰ ਚੜ੍ਹ ਬੋਲ ਰਿਹਾ ਕਿ ਇਹ ਅਸ਼ਲੀਲਤਾ ਦੀਆਂ ਸਾਰੀਆਂ ਹੱਦਾਂ ਟੱਪ ਰਹੀਆਂ ਨੇ ਬੇਸ਼ਰਮਾਂ। ਵੇਖੋ ਕਮੈਂਟਾਂ ਵਿੱਚ ਲੋਕਾਂ ਨੇ ਕਿੰਜ ਇਸ ਬੇਸ਼ਰਮ ਦੀ ਰੇਲ ਬਣਾਈ। ਇੱਕ ਨੇ ਲਿਖਿਆ, "ਹਾਰਨ ਵੱਡੇ ਆ।" ਅਗਲੇ ਨੇ ਲਿਖਿਆ, "ਸਮਾਨ ਦਿਖਾਉਂਦੀ ਡਿੱਗ ਨਾ ਜਾਈਂ।" ਇੱਕ ਨੇ ਲਿਖਿਆ, "ਦੱਬੀ ਰੱਖ ਕੰਮ, ਕਾਮਯਾਬੀ ਨੇੜੇ ਹੀ ਆ।" ਅਗਲੇ ਨੇ ਲਿਖਿਆ, "ਦੇਖੀਂ ਹੋਰ ਕਿਤੇ ਦੁੱਧ ਵਾਲੇ ਭਾਂਡੇ ਰੋਡ ਉੱਤੇ ਹੀ ਨਾ ਖਿਲਾਰ ਦਵੀਂ।"
ਲਵੀ ਡਵੀ ਜਿਹਾ ਗੱਭਰੂ।